ਇਹਦਾ ਕਿਰਪਾ ਹੈ ਜੀ, ਹੋ ਜੂ ਮਹਾਰਾਜ।
ਚਲੋ ਵਧੀਆ ਜੀ, ਧੰਨਵਾਦ ਹੋਵੇ ਤਾਂ। ਕੁਦਰਤੀ ਠੀਕ ਹੋਣਾ ਹੁੰਦਾ ਹੈ, ਨਹੀਂ ਇਹ ਤਾਂ ਕਹਿੰਦਾ ਮੇਰਾ ਜਾਂਦਾ ਨਹੀਂ, ਮੈਂ ਲੈ ਕੇ ਤਾਂ ਜਾਵਾਂਗੇ ਇਹਨੂੰ।
ਲੈ ਜਾ ਮਗਰ ਨੂੰ।
ਕੁਦਰਤੀ ਇਹਦਾ ਆਪਦਾ ਹੀ ਮਨ ਬਣ ਗਿਆ, ਫਿਰ ਕਹਿੰਦਾ ਚੱਲਾਂਗੇ। ਬਸ ਚਲੋ ਕੋਈ ਠੀਕ ਹੋਣਾ ਕਿਸੇ ਪਾਸੇ।
ਬਸ ਵਿਧੀ ਬਣਦੀ ਹੈ ਜੀ ਕਿਸੇ ਵੀ ਚੀਜ਼ ਦੀ, ਹੁੰਦਾ ਸਮੇਂ ਦੇ ਹਿਸਾਬ ਨਾਲ ਹੀ ਇਹ ਕੰਮ ਤਾਂ।
ਹਾਂ ਜੀ, ਹੁੰਦਾ ਸਮੇਂ ਦੇ ਹਿਸਾਬ ਨਾਲ ਤਾਂ ਪਹਿਲਾਂ ਨਹੀਂ, ਉਹ ਤਾਂ ਮੂੰਹ ਨਹੀਂ ਕਰਦਾ ਉਧਰ ਨੂੰ।
ਨਾ ਬਿਲਕੁਲ।
ਹਾਂ, ਜਦੋਂ ਹੋਣਾ ਹੁੰਦਾ ਉਦੋਂ ਕਹਾਂਗੇ ਜਾਵਾਂਗੇ ਉੱਥੇ।
ਮੈਨੂੰ ਪੱਖੋਂ ਚ ਆਉਂਦੇ ਨੂੰ ਜੀ ਘੱਟੋ ਘੱਟ ਘੱਟੋ ਘੱਟ ਨਾ ਸੀ ਵਾਲੇ ਨਾ ਸੀ ਵਾਲੇ ਸੱਤ ਅੱਠ ਸਾਲ ਹੋ ਗਏ। ਲੈ ਮੈਨੂੰ ਐ ਨਹੀਂ ਪਤਾ ਵੀ ਗਊਸ਼ਾਲਾ 'ਚ ਦਵਾਈ ਦਿੰਦੇ ਨੇ।
ਇੱਥੋਂ ਫੜ ਲਓ ਜੀ ਇਹਨੂੰ।
ਕੁੰਡਾ ਲਵੇ ਕਰ ਲਓ ਜੀ,
ਉਹਨਾਂ ਨੇੜੇ ਕਰ ਲਾ ਬਾਪੂ ਮਾੜਾ।
ਥੱਲੇ ਧਰ ਦਿਓ, ਥੱਲੇ ਧਰ ਦਿਓ ਮਿਸਤਰੀ ਜੀ।
ਧਰ ਦੋ।
ਰੱਖਦੇ ਰੱਖਦੇ
ਦੋ ਵਾਰ ਆਪਰੇਸ਼ਨ ਹੋ ਗਿਆ ਦਾ।
ਹਾਂਜੀ,
ਦੋ ਵਾਰੀ, ਪਹਿਲਾਂ ਉਂਗਲਾਂ ਵੱਢੀਆਂ, ਫਿਰ ਉਦੋਂ ਗਾਂ ਤੋਂ ਵੱਢਿਆ। ਹੁਣ ਤਾਂ ਐਂ ਲੱਗਦਾ ਜਿਵੇਂ ਜਮਾਂ ਸਿੱਧੇ ਹੀ ਲਾਇਆ ਹੁੰਦਾ ਸਰਜਨ,
ਬਾਕੀ ਹੁਣ ਇਹ ਝੜੇ ਹੈ ਜੀ ਹੁਣ ਤਾਂ।
ਪੀਜੀਆਈ ਤਾਂ ਕੁਛ ਨਹੀਂ ਦੱਸਦੇ, ਪੀਜੀਆਈ
ਝੜ ਗਿਆ ਕੰਮ।
ਹਾਂ, ਇਹ ਉਹ ਨਾ ਜਿਵੇਂ ਕਿ ਗੈਗਰੀਨ ਟਾਈਪ ਹੋ ਜਾਂਦਾ। ਇਹਦਾ ਕਿਰਪਾ ਕਰ ਦੂ ਮਹਾਰਾਜ।
ਹਾਂ, ਉਹੀ ਹੈ।
ਤੇ ਇਹਦਾ ਤੁਸੀਂ ਦੇਖਿਓ ਬਸ ਕੱਲਾ ਜਿਹੜਾ ਨੁਕਸਾਨ ਹੋ ਗਿਆ ਲੱਤ ਵੱਢਣ ਵਾਲਾ, ਇਹਦਾ ਤਾਂ ਨਹੀਂ ਕੋਈ ਉਹ ਕਰ ਸਕਦੇ ਨਾ, ਪਰ ਆਹ ਬਿਲਕੁਲ ਤੁਸੀਂ ਐਂ ਦੇਖਿਓ ਜਮਾ ਠੀਕ ਹੋ ਜਾਊਗਾ ਤਾਂ ਜ਼ਖਮ ਤਾਂ।
ਹਾਂ
ਛੱਡੋ ਤਾਂ ਥੱਲੇ ਦਾ।
ਇੱਧਰ ਨੂੰ ਮੋੜ ਲਓ ਜੀ, ਇੱਧਰ ਪਰ ਰਹਿ ਗਿਆ ਜੀ
ਹਾਂ, ਇੱਧਰ ਨੂੰ ਮੋੜੋ।
ਕੋਈ
ਹਾਂ ਭਾਈ,
ਖੁੱਲਾ, ਖੁੱਲਾ ਰਹਿ ਗਿਆ ਜੀ।
ਨਾ ਕੋਈ ਨਾ ਕੋਈ ਆ- ਇਹਨੂੰ ਇਹਨੂੰ ਫੜ ਕੇ ਰੱਖੋ ਮਾੜਾ ਜਿਹਾ।
ਛੱਡ ਦਿਓ।
ਹਾਂ, ਉਰਲੇ ਪਾਸੇ ਉਤਲਾ ਉਰਲਾ ਲੋੜ ਉਹਨਾਂ ਨੂੰ ਮੋੜ ਦੋ। ਹਾਂ
ਪੀਜੀਆਈ ਵਾਲੇ ਦਾ ਚਿੱਟਾ ਜਵਾਬ ਦੇ ਗਏ।
ਮੰਨ ਲਓ ਲਾ ਦੇ।
ਉਹ ਤਾਂ ਕਹਿੰਦੇ ਪਰਮਾਤਮਾ ਦੇ ਹੱਥ ਹੈ,
ਇੱਥੇ ਰੱਖੋ ਇਹਨੂੰ ਮਾੜਾ ਜਿਹਾ।
ਵੀ ਦਸ ਵਾਰੀ ਵੜਤਾ ਸੀ
ਉਹਨਾਂ ਕੋਲੇ ਹੱਲ ਨਹੀਂ ਜੀ ਹੋਰ।
ਹਾਂ, ਹੀ ਨਹੀਂ ਜੀ
ਨਾ।
ਇਹ ਜਿਹੜਾ ਇੱਥੋਂ ਵਾਲਾ ਸੀ, ਅਹ ਬੱਲੋ ਵਾਲਾ ਸੀਗਾ ਭੋਲਾ, ਉਹਦਾ ਪਹਿਲਾਂ ਤਾਂ ਸਾਰਾ ਪੈਰ ਉਹ ਸੀ,
ਕੰਨ ਕੇ। ਹਾਂ,
ਲੀਲਾ।
ਪੈਰ ਠੀਕ ਹੋ ਗਿਆ ਲੀਲਾ। ਤੇ ਫਿਰ ਉਹਨੇ ਕੀ ਹੋਇਆ ਜੀ, ਪੈਰ ਠੀਕ ਹੋ ਗਿਆ ਤੇ ਕਾਫੀ ਟਾਈਮ ਆਇਆ ਨਹੀਂ ਉਰੇ। ਇਸ ਤੋਂ ਬਾਅਦ ਉਹਦੇ ਨਾਲ ਜਮਾ ਇੱਥੋਂ ਪੱਟ ਕੋਲੋਂ ਸਾਰਾ ਪਾਟ ਗਿਆ ਜੀ, ਪਤਾ ਨਹੀਂ ਕੀ ਹੋ ਗਿਆ, ਹੁਣ ਸੀ ਫਾਂਸੀ ਹੋ ਗਈ ਸੀ ਕੋਈ। ਤੇ ਪੱਟ ਕੋਲੋਂ ਪਾਟ ਗਿਆ ਸਾਰਾ ਹੀ। ਆ ਦੇਖੋ
ਉਹ ਜਿਹੜਾ ਕੰਨ ਕੇ ਆਇਆ ਸੀਗਾ,
ਕਰਨੇ ਕਲਾ ਸੀ ਜੋਰਾ।
ਉਹ ਕਹਿੰਦੇ ਜੀ, ਉਹ ਕਹਿੰਦੇ ਨੇ ਤੁਸੀਂ ਉੱਥੇ ਚੱਲੋ। ਬਾਬਾ ਕਹਿੰਦਾ ਮੈਂ ਤਾਂ ਨਹੀਂ ਜਾਂਦਾ ਉੱਥੇ, ਛੁੱਟੀ ਦਵਾ ਲਿਓ।
ਹੂੰ
ਫਿਰ ਉਹਨਾਂ ਨੇ ਕਿਹਾ, ਕਹਿੰਦਾ ਜੀ ਅਸੀਂ ਪੈਸਿਆਂ ਦਾ ਇੰਤਜ਼ਾਮ ਕਰਕੇ ਆਵਾਂਗੇ, ਫਿਰ ਤੁਹਾਡੇ ਕੋਲੇ, ਤੁਸੀਂ ਕਿਹਨਾਂ ਸਾਨੂੰ ਛੁੱਟੀ ਦਿਓ। ਸ਼ਾਮ ਨੂੰ ਆ ਗਏ, ਤੜਕੇ ਗੱਡੀ 'ਚ ਗਏ ਨੇ ਇੱਥੋਂ ਕਾਰ 'ਚ, ਇੱਥੇ ਸੀ ਅਸੀਂ ਉਦੋਂ, ਪੱਟੀ ਕਰਿਆ। ਇਹ ਕਹਿੰਦਾ ਹੋ ਜੀ ਠੀਕ, ਕਹਿੰਦਾ ਜਮਾਂ।
ਅੱਛਾ, ਇਹਦਾ ਕਿਰਪਾ ਕਰ ਦੂ ਵਾਹਿਗੁਰੂ।
ਹੁੰਦੇ ਤਾਂ ਵਾਹਿਗੁਰੂ ਦੀ ਕਿਰਪਾ ਹੀ ਆ ਜੀ।
ਹਾਂ,
ਹਾਂ,
ਕਿਹੜੇ ਕਿੰਨੇ ਦਿਨ ਖੋਲੀ ਸੀ ਪੱਟੀ?
ਇਹ ਤੀ
ਅੱਜ ਬਿੰਦੂ ਚੌ- ਚੌਥਾ ਦਿਨ ਸੀ ਬਿੰਦੂ ਅੱਜ।
ਅੱਜ ਚੌਥਾ ਦਿਨ ਹੈ ਜੀ, ਐਤਵਾਰ ਦੀ ਕਰੀ ਹੋਈ ਸੀ।
ਚੌਥਾ।
ਚੌਥਾ ਦਿਨ ਆ ਬਸ।
ਚੌਥਾ ਦਿਨ ਆ, ਐਤਵਾਰ ਨੂੰ
ਅਸੀਂ ਤਾਂ ਖੋਲੀ ਨਹੀਂ ਜੀ ਘਰੇ ਤਾਂ।
ਅੱਛਾ,
ਹਾਂ
ਐਤਵਾਰ ਨੂੰ ਬਣਾ ਕੇ ਲੈ ਗਏ ਜੀ ਦਵਾਈ।
ਬਸ ਠੀਕ ਆ, ਕੋਈ ਗੱਲ ਨਹੀਂ, ਟਾਈਮ ਲੱਗੇ ਉਰੇ ਆ ਕੇ ਕਰਵਾ ਜਾਇਆ ਕਰੋ ਪੱਟੀ।
ਠੀਕ ਹੈ, ਕੋਈ ਗੱਲ ਨਹੀਂ, ਉਰੇ ਆ ਜਾ ਕਰਨਾ ਜੀ, ਕੋਈ ਫਰਕ ਨਹੀਂ ਪੈਂਦਾ ਹੈਗਾ।
ਤੇ ਕਿਰਪਾ ਕਰੂ ਵਾਹਿਗੁਰੂ, ਆਪਾਂ ਇੱਕ ਦਿਨ ਇਹਦਾ ਆਹ ਖੋਲ ਕੇ ਨਾ ਸਾਰਾ ਇਹਨੂੰ ਧੋ ਧੂ ਵੀ ਦੇਵਾਂਗੇ।
ਠੀਕ ਹੈ
ਠੀਕ ਹੈ।
ਹਾਂ,
ਨਾ, ਕੋਈ ਗੱਲ ਨਹੀਂ ਜੀ, ਆ ਜਾਂਗੇ ਇੱਥੇ, ਇੱਥੋਂ ਕਰਵਾ ਕੇ ਲੈ ਜਾਂਗੇ, ਗੱਲ ਹੀ ਨਹੀਂ ਕੁਛ ਹੈਗੀ ਆਹ।
ਇਹ ਕਈ ਦਿਨ ਰੱਖਣੀ ਆਈ ਹੈ।
ਚਾਰ ਪੰਜ ਦਿਨ ਰੱਖੋ,
ਚਾਰ ਪੰਜ।
ਕਿਉਂ ਜਿੰਨਾ ਟਾਈਮ ਦਾ ਇਹਦੇ ਵਿੱਚੋਂ ਆਹ ਪਾਣੀ ਪੂਣੀ ਜਾਂ ਨਿਕਲਦਾ ਪਸ ਪੁੱਸ ਜੀ,
ਹੂੰ।
ਠੀਕ ਹੈ ਜੀ।
ਉਹਨੇ ਦਿਨ ਤਾਂ ਆਪਾਂ ਨੂੰ ਐ ਵੀ ਜਲਦੀ ਬਦਲਣੀ ਪਿਆ ਕਰੂ।
ਇਹ ਇੱਥੋਂ ਕਰਾ ਕੇ ਲੈ ਜਾਇਆ ਕਰ।
ਕੋਈ ਗੱਲ ਨਹੀਂ।
ਜਦੋਂ ਇਹ ਸੁੱਕ ਗਿਆ ਬਾ ਫੇਰ ਪਰਵਾਹ ਨਹੀਂ ਹੋ ਰਹੀ ਪੱਟੀ।
ਹਾਂਜੀ। ਨਹੀਂ ਜੀ, ਪੱਟੀਆਂ ਦੋ ਹੀ ਲਿਆਏ ਸੀ ਆਪਾਂ।
ਚਲੋ ਬਾ ਕੋਈ ਗੱਲ ਨਹੀਂ।
ਗਾਹਾਂ ਨੂੰ ਵੱਧ ਲੈ ਆਇਆ ਕਰਾਂਗੇ।
ਉਹ ਟੇਪ ਹੈਗੀ ਹੈਗੀ ਓਏ?
ਉਹ ਆ ਗਈ।
ਟੇਪ ਤੁਸੀਂ ਦੇ
ਕਿਹੜੀ ਲਿਆ, ਕਿਹੜੀ ਹੈਗੀ?
ਲੀਕੋ ਆ।
ਲਾ ਲੈਣੇ।
ਕੇਰਾਂ ਲੀਕੋ ਲਾ ਦਿਓ, ਘਰੇ ਤਾਂ ਹੈਗੀ ਆ ਮੇਰੇ ਕੋਲ।
ਹਾਂ ਹਾਂ, ਲਿਆ ਕਿਹੜੀ ਆ?
ਘਰੇ ਲਾ ਲੈਣਗੇ।
ਲਾ ਫੜੋ ਬਾਪੂ ਜੀ। ਹਾਂ।
ਅੱਛਾ।
ਉਹ ਦੂਜੀ ਵੀ ਪਈ ਸੀ ਮੋਟੀ ਜਿਹੜੀ ਆ ਡੱਬਿਆਂ 'ਚ ਲਾਈ ਸੀ,
ਉਹ ਵਾਲੀ
ਲਿਆ ਲਿਆ। ਬਾ ਬੰਦ ਕਰ ਦੇ। ਉਹ ਸੋਚਣਾ ਪਤਾ ਕਰ ਲਈ ਆ ਸੋਚੋ ਕਰ। ਹਾਂ ਬਸ ਨੱਪ ਕੇ ਇੱਥੇ ਕਰ।